ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਭਿੱਖੀਵਿੰਡ ਤੋਂ ਦੋਸਤੋ ਸੱਤ ਕੁ ਕਿਲੋਮੀਟਰ ਦੀ ਦੂਰੀ ਆ ਸੁਰ ਸਿੰਘ। ਤੁਸੀਂ ਖਾਸ ਵਿਜ਼ਿਟ ਕਰਨੀ ਆ। ਭੁੱਲਰ ਡੇਅਰੀ ਫਾਰਮ ਤੇ ਦੋਸਤੋ ਅੱਜ ਪਹੁੰਚੇ ਆ। ਵੀਰ ਸੰਦੀਪ ਸਿੰਘ ਓਨਰ ਬਿਲਕੁਲ ਆਪਣੇ ਨਾਲ ਹੋਣਗੇ। ਪੂਰੀ ਡਿਟੇਲ ਜਿਹੜੀ ਅੱਜ ਦੋਸਤੋ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਨਗੀਨੇ ਦਿਖਾ ਦਾਂਗੇ ਆਪਾਂ। ਇੱਕ ਬੂਰੀ ਮੱਝ ਦਿਖਾਵਾਂਗੇ ਦੋਸਤੋ, ਫੁੱਲ ਵੱਡੀ ਮੱਝ ਆ, ਠੀਕ ਆ। ਇੱਕ ਟੈਂਕ ਕਹਿ ਸਕਦੇ ਹੋ ਤੁਸੀਂ ਵੀ, ਇੱਕ ਟੈਂਕ ਜਿੱਡੀ ਜਿਹੜੀ ਦੋਸਤੋ ਤੁਹਾਨੂੰ ਇੱਕ ਮੱਝ ਦਿਖਾਵਾਂਗੇ, ਠੀਕ ਆ। ਬਾਡੀ ਸਟਰਕਚਰ ਬਹੁਤ ਚੰਗਾ ਹੋਊਗਾ। ਬਾਕੀ ਫੇਸ ਕੁਆਲਿਟੀ ਤੁਸੀਂ ਬਿਲਕੁਲ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਸੁਰ ਸਿੰਘ ਕਰਨੀ। ਇੱਕ ਵਾਰੀ ਫਿਰ ਰਿਪੀਟ ਕਰ ਦਿੰਦੇ ਹਾਂ, ਅੱਜ ਪੱਚੀ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ ਸਾਢੇ ਬਾਰਾਂ ਵਜੇ ਦੋਸਤੋ ਦੁਪਹਿਰ ਦਾ ਸਮਾਂ ਹੈ। ਪਸ਼ੂ ਜਿੰਨੇ ਵੀ ਦਿਖਾਏ ਜਾਣਗੇ ਨਰਕ ਪਰਖਾ ਤਸੱਲੀ ਆ ਤੁਸੀਂ ਘਰ ਪਹੁੰਚ ਕੇ ਕਰ ਲਿਓ ਦੋਸਤੋ, ਸੋਏ ਪਸ਼ੂ ਦੀ ਦੋ ਟਾਈਮ ਚਵਾਈ ਕਰਕੇ, ਤੇ ਜਿਹੜਾ ਪਸ਼ੂ ਅੱਗੇ ਗੱਭਣ ਹੋਇਆ ਉਹਨੂੰ ਤਿੱਪ ਕੇ ਤਸੱਲੀ ਦੇ ਨਾਲ ਵੈਰੀਫਾਈ ਕਰ ਲਿਓ, ਠੀਕ ਹੈ ਜੀ। ਤੇ ਆਓ ਕਰਦੇ ਆ ਗੱਲਬਾਤ ਬਾਈ ਸੰਦੀਪ ਦੇ ਨਾਲ, ਜਾਣਦੇ ਹਾਂ ਅੱਜ ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੀ। ਸੋ ਐਨੀਮਲ ਜਿਹੜੇ ਦੋਸਤੋ ਹਰ ਵਾਰ ਦੀ ਤਰ੍ਹਾਂ ਚੰਗੇ ਹੁੰਦੇ ਆ, ਠੀਕ ਆ, ਚੰਗੇ ਪਸ਼ੂ ਹੁੰਦੇ ਆ। ਤੇ ਬਿਲਕੁਲ ਭਿੱਖੀਵਿੰਡ ਤੋਂ ਦੋਸਤੋ ਝਬਾਲ ਅੰਮ੍ਰਿਤਸਰ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ, ਬਹੁਤ ਵੱਡਾ ਪਿੰਡ ਆ ਸੁਰ ਸਿੰਘ। ਮਾਝੇ ਏਰੀਆ ਵਾਲੇ ਵੀਰ ਜਿੰਨੇ ਸਾਰੇ ਆਪਾਂ ਜਾਣਦੇ ਆ। ਸੋ ਜਿਹੜੇ ਵੀਰ ਆਪਣੇ ਮਾਲਵਾ ਬਿਲਟ ਵਾਲੇ ਆ, ਦੁਆਬਾ ਬਿਲਟ ਵਾਲੇ ਆ ਜਾਂ ਪੰਜਾਬ ਆਊਟ ਆਫ ਸਟੇਟ ਦੀ ਗੱਲ ਕਰ ਲਈਏ, ਤੇ ਸਾਰੇ ਵੀਰਾਂ ਨੂੰ ਤੁਸੀਂ ਲੋਕੇਸ਼ਨ ਲਾ ਕੇ ਭਿੱਖੀਵਿੰਡ ਸੁਰ ਸਿੰਘ ਵਿਜ਼ਿਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਵੀਰੇ ਸੰਦੀਪ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਬਹੁਤ ਵਧੀਆ, ਹੋਰ ਸੁਣਾਓ?
ਵਧੀਆ ਵਧੀਆ, ਪਰਿਵਾਰ ਠੀਕ ਠਾਕ ਸੰਧੂ ਸਾਹਿਬ?
ਬਹੁਤ ਵਧੀਆ, ਬਹੁਤ ਵਧੀਆ ਵੀਰ। ਕਿਵੇਂ ਗਰਮੀ ਗੁਰਮੀ ਪੂਰੀ ਹੈ?
ਹਾਂਜੀ ਹਾਂਜੀ, ਪੂਰੀ ਪਈ ਜਾਂਦੀ ਸੰਧੂ ਸਾਹਿਬ।
ਤੇਜ਼ ਕੜਾਕੇ ਵਾਲੀ ਹੈ?
ਹਾਂਜੀ ਹਾਂਜੀ।
ਠੰਡ ਕੜਾਕੇ ਵਾਲੀ ਹੁੰਦੀ ਹੈ ਤੇ ਗਰਮੀ
ਗਰਮੀ ਵੀ ਕੜਾਕੇ ਵਾਲੀ ਸੰਧੂ ਸਾਹਿਬ ਐਤਕੀ।
ਅੱਛਾ, ਚਲੋ ਕੋਈ ਨਹੀਂ ਬਾਈ, ਮੌਸਮ ਦੇ ਨਾਲ ਹੀ ਹੈ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਬਾਈ ਸੰਦੀਪ ਪਸ਼ੂ ਵੀਰੇ ਕਿੰਨੇ ਵਿਕਾਊ ਆ?
ਸੰਧੂ ਸਾਹਿਬ ਆਪਣੇ ਕੋਲ ਚਾਰ ਗਾਈਆਂ, ਪੰਜ ਗਾਈਆਂ ਜੀ, ਜਿਨ੍ਹਾਂ ਦੇ ਵਿੱਚੋਂ ਇੱਕ ਵੈੜ ਸੂਈ ਆ ਜਰਸੀ ਕ੍ਰੋਸ ਤੇ ਚਾਰ ਜਿਹੜੀਆਂ ਗੱਭਣ ਆ, ਤੇ ਇੱਕ ਮੈਂ ਆਪਣੇ ਕੋਲ ਗੱਭਣ ਜਿਹੜੀ ਕੋਈ ਤਿੰਨ ਕੁ ਤਰੀਕ ਦੇ ਲਗਭਗ ਦਿਨ ਪੂਰੇ ਹੁੰਦੇ ਆ, ਹਫ਼ਤਾ ਕੁ ਕੁਝ ਲੈਂਦੀ ਹੈ ਜੀ।
ਹਾਂਜੀ। ਹੂੰ ਹੂੰ ਠੀਕ ਹੈ, ਠੀਕ ਹੈ।
ਹਾਂਜੀ
ਸੋ ਇੱਕ ਹਫਤਾ ਜਿਹੜਾ ਦੋਸਤੋ ਮੈਂ ਜਿਹੜੀ ਇਹ ਮੱਝ ਦਿਖਾਵਾਂਗੇ ਆਪਾਂ ਤੁਹਾਨੂੰ ਬੂਰੀ, ਇੱਕ ਹਫਤਾ ਲਊਗੀ। ਅੱਛਾ ਬਾਈ ਸੰਦੀਪ ਵੀਰੇ, ਜਿਹੜੀ ਇਹ ਬੂਰੀ ਮੱਝ ਲਈ ਹੈ ਜੰਪਲ ਇੱਥੋਂ ਦੀ ਹੈ ਪਿਛੋਕੜ?
ਹਾਂ ਹਾਂਜੀ, ਇੱਧਰੋਂ ਲਈ ਹੈ ਜੀ। ਹਾਂਜੀ, ਇੱਧਰ ਜੀ, ਇੱਧਰ ਜੀ।
ਇੱਧਰ ਦੀ ਹੈ ਸਾਰਾ?
ਹਾਂਜੀ ਹਾਂਜੀ।
ਠੀਕ ਹੈ। ਤੇ ਵੱਡੀ ਜਿਹੜੀ ਆ ਦੋਸਤੋ ਇਹ ਮੱਝ ਆ, ਠੀਕ ਆ। ਪੂਰਾ ਬੋਡੀ ਸਟਰਕਚਰ ਜਿਹੜਾ ਤੁਸੀਂ ਹੈਗਾ ਮੱਝ ਦਾ ਵੇਖੋ, ਪਿੱਠ ਪੁੱਠਾ ਵੇਖੋ, ਠੀਕ ਆ। ਇੱਕ ਟੈਂਕ ਆਪਾਂ ਤਾਂ ਕਿਹਾ ਸੀ ਵੀ ਟੈਂਕ ਦਾ ਭੁਲੇਖਾ ਪਾਉਂਦੀਆਂ। ਅੱਜ ਕੱਲ੍ਹ ਬਹੁਤ ਮੱਝਾਂ ਘੱਟ ਰਹਿ ਗਈਆਂ ਜਿਹੜੀਆਂ ਦੋਸਤੋ ਚੰਗੀਆਂ ਵੱਡੀਆਂ ਕੱਦ ਕਾਠ ਦੀਆਂ, ਚੌੜੀਆਂ, ਚੰਗੀ ਸੇਵਾ ਦੇ ਵਿੱਚ, ਚੰਗੀ ਸਾਂਭ ਸੰਭਾਲ ਦੇ ਵਿੱਚ ਪਲੀਆਂ ਜਿਹੜੀਆਂ, ਠੀਕ ਆ, ਵੇਖਣ ਦੇ ਵਿੱਚ ਕਦੇ ਕਦੇ ਮਿਲਦੀਆਂ।
ਤਾਂ ਸੰਦੀਪ ਬਾਈ, ਇਹਦੀ ਡਿਟੇਲ ਕੀ ਆ? ਸੂਆ ਕਿੰਨਵਾਂ ਸੂਣ ਜਾ ਰਹੀ ਆ?
ਸੰਧੂ ਸਾਹਿਬ ਦੂਜੇ ਸੂਏ ਸੂਣਾ ਇਹਨੇ, ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਚਵਾਇਆ ਇਹਨੇ ਮੈਂ ਨੇ।
ਹੂੰ
ਉਹ ਪਾਲਟੀ ਸਾਰੀ ਬਾਹਰ ਚਲ ਗਈ ਆ, ਜਿਹਨੇ ਪਰਿਵਾਰ ਤੋਂ ਆਪਾਂ ਮੈਂ ਲਈ ਆ, ਉਹ ਤਾਂ ਵੇਚਦੇ ਨਹੀਂ ਪਹਿਲਾਂ, ਤਾਂ ਕਰਕੇ ਉਹ ਬੰਦੇ ਬੰਦੇ ਰਹਿਣ ਵੜ ਗਏ ਕਰਕੇ ਕੀ ਉਹਨਾਂ ਵੇਚਤੀ।
ਹੂੰ
ਕੱਲ੍ਹ ਹੀ ਆਪਾਂ ਨੂੰ ਦੱਸਿਆ ਤੇ ਕੱਲ੍ਹ ਹੀ ਆਪਾਂ ਜਾ ਕੇ ਲੈ ਲਈ।
ਹੂੰ
ਤੇ ਐਤਕੀ ਦੁੱਧ ਸਤਾਰਾਂ ਅਠਾਰਾਂ ਕਿਲੋ ਪਾਊਗੇ ਸੰਧੂ ਸਾਹਿਬ। ਤਿੰਨ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਜੀ।
ਤਿੰਨ ਮਈ ਨੂੰ, ਤਿੰਨ ਜੂਨ, ਠੀਕ ਆ,
ਹਾਂਜੀ, ਤਿੰਨ ਤਿੰਨ ਮਈ ਨੂੰ। ਹਾਂਜੀ ਹਾਂਜੀ, ਤੇ ਤਿੰਨ ਤਰੀਕ ਨੂੰ ਦਿਨ ਪੂਰੇ ਹੁੰਦੇ ਦੂਜੇ ਜੁਲਾਈ ਨੂੰ।
ਤਿੰਨ ਜੁਲਾਈ ਨੂੰ ਦਿਨ ਪੂਰੇ ਹੈ।
ਹਾਂਜੀ, ਦੂਜੇ ਸੂਏ ਨੇ ਸੂਣਾ ਜੀ।
ਹਾਂਜੀ ਹਾਂਜੀ।
ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਪਾਇਆ ਜੀ, ਐਤਕੀ ਸਤਾਰਾਂ ਅਠਾਰਾਂ ਕਿਲੋ ਦੁੱਧ ਪਾਉਣ ਦੀ ਆਸ ਹੈ ਜੀ।
ਹੂੰ ਦੂਜਾ ਸੂਆ ਸੂਣਾ
ਹਾਂਜੀ, ਦੂਜਾ ਦੂਜਾ ਖਾਸ ਦੂਜਾ ਸੰਧੂ ਸਾਹਿਬ।
ਓਰੀਜਨਲ ਜਿਹੜਾ ਦੋਸਤੋ ਦੂਜਾ ਸੂਆ ਵੀਰਾਂ ਦਾ ਵੀ ਨੇ ਸੂਣਾ, ਠੀਕ ਆ।
ਹਾਂਜੀ,
ਬਾਕੀ ਫੇਸ ਕੁਆਲਿਟੀ, ਮੂੰਹ ਮੱਥਾ ਤੁਹਾਡੇ ਸਾਹਮਣੇ ਆ ਸਾਰਾ ਕੁਝ। ਠੰਡੀ ਮਿੱਠੀ ਆ ਜਿੱਥੇ ਖੜ ਗਈ ਦੋਸਤੋ ਬਿਲਕੁਲ ਵੀ, ਠੀਕ ਆ।
ਵਜਨ ਵਟਾ ਤਾਂ ਬਹੁਤ ਹੀ ਜ਼ਿਆਦਾ ਸੰਧੂ ਸਾਹਿਬ।
ਤੇ ਬਾਕੀ ਆ ਥਣ ਥੁਣ ਦੀ ਤੁਸੀਂ ਸ਼ੇਪ, ਆਕਾਰ, ਪੂਰਾ ਸਾਈਜ਼ ਜਿਹੜਾ ਹੈਗਾ ਥਣ ਦਾ ਦੇਖ ਲਓ, ਠੀਕ ਆ। ਤੇ ਕਿੰਨੇ ਲੀਟਰ ਦੀ ਪਹਿਲੇ ਸੂਏ ਸੀ ਮਿਲਕਿੰਗ?
ਸੰਧੂ ਸਾਹਿਬ ਪੰਦਰਾਂ ਸੋਲਾਂ ਕਿਲੋ ਯਾਨੀ ਕਿ ਪਹਿਲੇ ਸੂਏ ਨੇ ਦੁੱਧ ਕੱਢਿਆ ਜੀ ਝੋਟੀ ਨੇ।
ਪੰਦਰਾਂ।
ਹਾਂਜੀ
ਹੂੰ ਲਾਲ ਬੂਰੀ ਜਿਹੜੀ ਆ ਦੋਸਤੋ, ਠੀਕ ਆ, ਤਿਲਾਂ ਵਾਲੀ ਆ, ਤਿਲ ਵੀ ਹੈਗੇ ਆ, ਠੀਕ ਆ, ਤੇ ਤਿਲ ਵੀ ਵਿੱਚ ਹੈਗੇ ਆ।
ਹਾਂਜੀ ਹਾਂਜੀ, ਰੱਤੀ ਪੂਰੀ ਆ ਜਾਂਦੀ ਹੈ ਸੰਧੂ ਸਾਹਿਬ।
ਖੋਲ ਕੇ ਦਿਖਾਈਏ ਵੀਰ ਸੰਦੀਪ। ਦਿਨ ਜਿਹੜੇ ਦੋਸਤੋ ਤਿੰਨ ਜੁਲਾਈ ਨੂੰ ਦਿਨ ਬਿਲਕੁਲ ਜਿਹੜੇ ਪੂਰੇ ਆ, ਤੇ ਰਾਜੀ ਮੈਂ ਆ, ਪੂਰੀ ਵੱਡੀ ਆ ਤੇ ਰਾਜੀ ਆ।
ਹਾਂਜੀ, ਤਿੰਨ ਤਰੀਕ ਨੂੰ ਸੰਧੂ ਸਾਹਿਬ ਪੂਰੇ ਹੁੰਦੇ ਦਿਨ।
ਦਿਨ ਹੋ ਸਕਦਾ ਵੀ ਪੂਰੇ ਹੋਇਆਂ ਦਿਨਾਂ ਤੋਂ ਉੱਤੇ ਵੀ ਜਿਹੜਾ ਕੁਝ ਕੁ ਦਿਨ ਕੋਈ ਦੋ ਤਿੰਨ ਦਿਨ ਉੱਪਰ ਵੀ ਟੱਪ ਜੇ, ਠੀਕ ਆ। ਤੇ ਬਾਡੀ ਸਟਰਕਚਰ ਜਿਹੜਾ ਤੁਸੀਂ ਵੇਖੋ, ਫੁੱਲ ਵੱਡੀ ਹਾਈਟ, ਕੱਦ, ਲੈਂਥ, ਲੰਬਾਈ, ਬੇਲ ਹਰ ਪਾਸੇ ਪ੍ਰੋਪਰ ਆ, ਠੀਕ ਆ ਜੀ, ਪੂਰੀ ਆ। ਲਓ ਜੀ।
ਅਜੇ ਗੂੰਦ ਹੀ ਆਉਂਦੇ ਸੰਧੂ ਸਾਹਿਬ, ਅਜੇ ਘੱਟੋ ਘੱਟ ਵੀ ਇਹਨੇ ਹਫ਼ਤੇ ਤੋਂ ਵੱਧ ਹੀ ਲਏ ਨੇ ਜੀ।
ਹੂੰ ਬਾਕੀ ਚੰਗੇ ਮਿਲਕ ਤੇ ਜਿਹੜੀ ਦੋਸਤੋ ਪਹਿਲੇ ਸੂਬਿਆਂ ਦੇ ਦੌਰਾਨ ਜਿਹੜੀ ਆ ਚੰਗੇ ਮਿਲਕ ਤੇ ਚੱਲੀ ਆ। ਇਸ ਵਾਰ ਵੀ ਚੰਗੀ ਉਮੀਦ ਪੈਂਦਾ ਵੀ ਆਪਾਂ ਕਰਦੇ ਆ ਕੋਈ ਪੰਦਰਾਂ ਤੋਂ ਪਲੱਸ ਦੁੱਧ ਚਵਾ ਦੇ ਤੇ ਠੀਕ ਆ।
ਚੰਗਾ ਫਾਰਮ ਵਾਲਾ ਵੀਰ ਹੋਇਆ ਸਾਹਮਣੇ ਵਾਲਾ ਸੰਧੂ ਸਾਹਿਬ, ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਕੱਢੂ ਝੋਟੀ।
ਹੂੰ ਲਓ ਜੀ।
ਹਾਂਜੀ
ਅੱਛਾ ਫਿਰ ਸੰਦੀਪ ਭਾਈ, ਲੈਣ ਦੇਣ ਦਾ ਕੀ ਕਰਤਾ?
ਸੰਧੂ ਸਾਹਿਬ ਦੇ ਲੋਕਾਂ ਦੇ ਹਿਸਾਬ ਨਾਲ ਭਾਵੇਂ ਢਾਈ ਮੰਗੀ ਜਾਈਏ, ਤਿੰਨ ਮੰਗੀ ਜਾਈਏ, ਹਾਂ ਨਾ ਹੀ ਡੇਢ ਲੱਖ ਦੀ ਮੈਂ ਦੇ ਦਾਂਗੇ ਜੀ।
ਹਾਂ ਨਾ ਜਿਹੜੀ।
ਹਾਂਜੀ,
ਹੂੰ ਠੀਕ ਆ,
ਡੇਢ ਲੱਖ ਦੀ ਸੰਧੂ ਸਾਹਿਬ ਮੈਂ ਦੇ ਦਾਂਗੇ।
ਡੇਢ ਲੱਖ ਦੋਸਤੋ, ਹਾਂ ਨਾ ਵੀਰ ਕਹਿੰਦਾ ਵੀ ਡੇਢ ਲੱਖ ਦੀ ਇਹ ਜਿਹੜੀ ਮੱਝ ਦਿੱਤੀ ਜਾਊਗੀ, ਠੀਕ ਆ। ਬਾਕੀ ਆ ਵੀਡੀਓ ਦੇ ਵਿੱਚ ਤੁਸੀਂ ਹਰ ਪਾਸਿਓਂ ਇੱਕ ਵਾਰੀ ਤਸੱਲੀ ਦੇ ਨਾਲ ਮੱਝ ਦੇਖ ਲਿਓ, ਪਸੰਦ ਆਊਗੀ। ਬਾਕੀ ਜਿਹੜੇ ਵੀਰ ਨੇ ਚੰਗੇ ਪੈਸੇ ਲੱਗਣੇ, ਕਿਉਂਕਿ ਦੋਸਤੋ ਪੈਸੇ ਰਕਮ ਵੱਡੀ ਆ ਤੇ ਮੱਝ ਵੀ ਚੰਗੀ ਆ, ਠੀਕ ਆ, ਮੱਝ ਵੀ ਵੱਡੀ ਆ।
ਬਹੁਤ ਚੰਗੀ ਝੋਟੀ ਸੰਧੂ ਸਾਹਿਬ, ਬਾਕੀ ਕੋਈ ਸ਼ੱਕ ਨਹੀਂ ਗਾ ਝੋਟੀ 'ਚ ਵੀ।
ਹਾਂ ਠੀਕ ਆ। ਤੇ ਸੰਦੀਪ ਬਾਈ, ਬਾਕੀ ਤਿੱਪਣ ਇੱਕ ਨੰਬਰ ਸੀ।
ਇੱਕ ਨੰਬਰ ਚੌਵਾਂ ਥਣਾਂ ਜੀ, ਬਿਲਕੁਲ ਪੋਲੀ ਰੂ ਵਰਗੀ ਸੰਧੂ ਸਾਹਿਬ, ਕੋਈ ਭੂਰ ਨਹੀਂ, ਛਿੱਟਾ ਨਹੀਂ, ਬਿਲਕੁਲ ਸ਼ਹਿਦ ਆਉਂਦਿਆ ਜੀ ਚੌਵਾਂ ਥਣਾਂ ਜੀ।
ਹੂੰ ਠੀਕ ਹੈ ਭਰਾ, ਠੀਕ ਆ।
ਹਾਂਜੀ ਹਾਂਜੀ
ਤੇ ਇਹ ਮੱਝ ਜਿਹੜੀ ਆ ਦੋਸਤੋ, ਉਸ ਤੋਂ ਬਾਅਦ ਇਹ ਵਹਿੜਾਂ ਸਟਾਰਟ ਹੋ ਚੱਲੀਆਂ ਨੇ, ਤੇ ਜਿੰਨੀਆਂ ਵੀ ਇਹ ਪੰਜ ਵਹਿੜਾਂ ਦਿਖਾਵਾਂਗੇ ਤੁਹਾਨੂੰ, ਬਿਲਕੁਲ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਸੋ ਬਾਕੀ ਬਣੀ ਬੁਣੀ ਪੂਰੀ ਆ ਮੱਝ, ਹਨਾ।
ਹਾਂਜੀ, ਅਜੇ ਸੰਧੂ ਸਾਹਿਬ ਇਹਨੇ ਪੂਰਾ ਇੱਥੇ ਆ ਜਾਣਾ ਚੀਜ਼ ਸਾਰੀ, ਇੱਥੇ ਪਛਾਣ ਨਹੀਂ, ਢਿੱਲ ਢਾਲ ਸਾਰੀ ਕੱਢ ਜਣੀ ਮੈਨੇ।
ਲਓ
ਹਾਂਜੀ ਹਾਂਜੀ,
ਹਵਾਨਾ ਵੀ ਚੰਗਾ ਚੋਖਾ ਮਾਰੂਗੀ ਹਜੇ ਦੋ ਚਾਰ ਦਿਨ ਜੇ ਘੱਟੋ ਘੱਟ ਵੀ ਹਜੇ ਪੰਜ ਸੱਤ ਦਿਨ।
ਹਾਂਜੀ ਹਾਂਜੀ। ਬਾਕੀ ਚਵਾਈ ਦੀ ਬੜੀ ਪੋਲੀ ਪਾਲੀ ਸੰਧੂ ਸਾਹਿਬ।
ਹਾਂ, ਠੀਕ ਹੈ ਜੀ।
ਹਾਂਜੀ
ਸੰਦੀਪ ਬਾਈ, ਪਹਿਲੇ ਨੰਬਰ ਤੇ ਜਿਹੜੀ ਇਹ ਬਹੁਤ ਵੱਡੇ ਕੱਦ ਕਾਠ ਦੀ ਇੱਕ ਵੈੜ ਖੜੀ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ ਜੀ, ਇਹਨੇ ਪਹਿਲੇ ਸੂਏ ਛੱਬੀ ਸਤਾਈ ਕਿਲੋ ਦੁੱਧ ਚਵਾਇਆ ਵਾ, ਐਰ ਕੀ ਦੂਜਾ ਸੂਆ ਜੀ, ਯਾਨੀ ਕਿ ਤਿਆਰ ਹੀ ਆ।
ਹਾਂ,
ਇਹਦੇ ਵੀ ਦਿਨ ਯਾਨੀ ਕਿ ਇੱਕ ਦੋ ਤਰੀਕ ਨੂੰ ਪੂਰੇ ਹੁੰਦੇ ਆ ਜੀ।
ਠੀਕ ਹੈ ਜੀ।
ਅਜੇ ਹਫਤੇ ਦੇ ਲਗਭਗ ਲੈ ਜਾਊਗੀ, ਸ਼ਾਇਦ ਹੀ ਆਉਂਦਾ ਬਿਲਕੁਲ।
ਹੂੰ
ਬਾਕੀ ਚਵਾਈ ਚੁਈ ਬੜੀ ਜ਼ਿਆਦੀ ਪੋਲੀ ਆ, ਯਾਨੀ ਕਿ ਚੋਣ ਚਾਣ ਦਾ।
ਮਤਲਬ ਕਿ ਪੱਚੀ ਛੱਬੀ ਪਹਿਲੇ ਸੂਬੇ ਜੀ,
ਪਹਿਲੇ ਸੂਏ ਹਾਂਜੀ, ਐਰ ਕੀ ਪੱਚੀ ਛੱਬੀ ਤੋਂ ਪਲੱਸ ਹੀ ਜਾਊਗੀ ਜੀ।
ਹੁਣ ਸੈਕਿੰਡ ਟਾਈਮਰ ਹੈ, ਦੂਜਾ ਸੂਆ ਸੂਣੀ ਆ ਤੇ ਦੋ ਜੁਲਾਈ ਨੂੰ ਜਿਹੜੇ ਦੋਸਤੋ ਇਹਦੇ ਦਿਨ ਪੂਰੇ ਆ ਸੂਣ ਦੇ ਵਿੱਚ।
ਹਾਂਜੀ ਹਾਂਜੀ। ਦੂਜਾ ਸੂਆ, ਵਜਨ ਵਟਾ ਬਹੁਤ ਜ਼ਿਆਦਾ ਸੰਧੂ ਸਾਹਿਬ ਫੁੱਲ ਆ। ਕੱਲ ਹੀ ਆਪਣੇ ਕੋਲ ਆਈ ਅਜੇ ਥੋੜਾ ਦਿਲ ਜਿਹੇ ਧਰਿਆ ਕੇ ਪੱਟਾ ਪੁੱਟਾ ਘੱਟ ਚੁੱਕਿਆ ਕਰਕੇ।
ਹਾਂ, ਠੀਕ ਆ। ਬਾਕੀ ਥਣ ਥੁਣ ਬੜਾ ਵਧੀਆ ਸਪੇਸ ਤੇ ਗਿੱਠਾਂ ਗਿੱਠਾਂ ਦੇ ਥਣ ਲੱਗਾ ਵੇਖੋ ਜੀ।
ਹਾਂਜੀ ਹਾਂਜੀ
ਠੀਕ ਆ, ਵੰਡ ਵੁੰਡ ਬਹੁਤ ਜ਼ਿਆਦਾ ਚੰਗੀ ਆ। ਤੇ ਆਹ ਥਣ ਦੇ ਵਾ ਇੱਕ ਵਾਰੀ ਫੇਰ ਨੇੜਿਓਂ ਚੈੱਕ ਕਰੋ ਜੀ। ਇੱਕ ਪਾਸੇ ਖੜ ਜਾਈਏ ਨਾ, ਦੂਜੇ ਪਾਸੇ ਉਹ ਥਣ ਲੱਭਣੇ ਪੈਂਦੇ ਵੀ ਕਿੱਥੇ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਹਾਂਜੀ ਹਾਂਜੀ
ਤੇ ਸੰਦੀਪ ਭਾਈ, ਦੋ ਜੁਲਾਈ ਨੂੰ ਦਿਨ ਪੂਰੇ, ਬਾਕੀ ਤਿੱਪਣ ਵਧੀਆ ਓਕੇ।
ਹਾਂਜੀ ਹਾਂਜੀ ਬਿਲਕੁਲ ਓਕੇ ਸੰਧੂ ਸਾਹਿਬ, ਕਿਤੇ ਚਵਾਈ ਲੱਗੀ ਕਾਹਨੂੰ ਗੱਲਾਂ ਤੇ।
ਕਿੰਨਾ ਕੁ ਮਿਲਕ ਪਾਉਣਾ ਚਾਹੀਦਾ ਇਹਨੂੰ?
ਮਿਲ ਕਰਕੇ ਸਤਾਈ ਅਠਾਈ ਕਿਲੋ ਪਾਊਗੀ ਜੀ, ਜੇ ਕੋਈ ਚੰਗਾ ਫਾਰਮਰ ਵਾਲਾ ਜੇ ਤੀਹ ਵੀ ਜਾ ਸਕਦੀ ਹੈ ਜੀ।
ਹੂੰ ਵੱਡੀ ਆ, ਢਾਂਚਾ ਬਹੁਤ ਵੱਡਾ, ਆਰਡਰ ਚੰਗਾ।
ਹਾਂਜੀ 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 ਹਾਈਟ ਬਹੁਤ ਵੱਡੀ ਹੈ, ਬਾਕੀ ਵਜਨ ਵਟਾ ਚੰਗਾ, ਆਰਡਰ ਚੰਗਾ ਜੀ ਸੰਧੂ ਸਾਹਿਬ। ਹਾਂਜੀ,
ਬਾਕੀ ਸਰੀਰਕ ਢਾਂਚਾ ਬਹੁਤ ਉੱਚਾ ਹੈ, ਫੁੱਲ ਵੱਡੀ ਆ, ਜੰਮੀ ਪਲੀ ਆ ਦੋਸਤੋ। ਖੋਲ ਕੇ ਦਿਖਾਈਏ ਜੀ। ਲਓ ਜੀ, ਅਡਰ ਕੁਆਲਿਟੀ ਕਾਫੀ ਖੂਬਸੂਰਤ ਆ ਦੋਸਤੋ। ਘੱਟੋ ਘੱਟ ਵੀ ਪੱਚੀ ਤੋਂ ਪਲੱਸ ਨਾਰਮਲੀ ਆਪਾਂ ਜੱਜਮੈਂਟ ਕਰ ਸਕਦੇ ਹਾਂ, ਚਲੋ ਚੱਲਣਾ ਚਾਹੀਦਾ। ਬਾਕੀ ਚੰਗੀ ਸਾਂਭ ਸੰਭਾਲ ਵਾਲਾ ਵੀਰ ਆਇਆ ਤੇ ਵੀਰ ਕਹਿੰਦਾ ਵੀ ਘੱਟੋ ਘੱਟ ਵੀ ਅਠਾਈ ਤੀਹ ਲੀਟਰ ਨੂੰ ਵੀ ਨਾਰਮਲੀ ਤੁਸੀਂ ਹੱਥ ਪਾ ਸਕਦੇ ਹੋ। ਠੀਕ ਹੈ। ਬਾਕੀ ਕੱਦ ਕਾਠ ਜਿਹੜਾ ਬਹੁਤ ਵੱਡਾ ਦੋਸਤੋ, ਜੰਮੀ ਪਲੀ ਪੂਰੀ ਆ, ਰਾਜੀ ਆ, ਫੁੱਲ ਵਜਨਦਾਰ ਆ। ਠੀਕ ਆ। ਉਲਟ ਬਹਿਣੀ ਤੋਂ ਵੀ ਜਿਹੜੇ ਤੁਸੀਂ ਆ ਥਣ ਦੇਖੋ, ਮੋਟਾ ਗੋਲ ਥਣ ਤੇ ਗਿੱਠ ਗਿੱਠ ਜਿਹੜਾ ਦੋਸਤੋ ਤੁਸੀਂ ਚੌਂ ਥਣਾਂ ਦੇ ਵਿੱਚ ਮਿੰਤੀ ਮਾਰ ਲਓਗੇ ਤੇ ਗਿੱਠ ਗਿੱਠ ਦੂਰੀ ਹੋਵੇਗੀ। ਠੀਕ ਹੈ ਜੀ।
ਵਜਨ ਵਟਾ ਸੰਧੂ ਸਾਹਿਬ ਬਹੁਤ ਜ਼ਿਆਦਾ।
ਆਹ ਦੇਖੋ। ਤੇ ਸੰਦੀਪ ਬਾਈ, ਫਿਰ ਕਿੱਥੋਂ ਕੁ ਤੱਕ ਇਹਦਾ ਮੁੱਲ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰਾ ਲਓ, ਹਾਂ ਨਾ ਅੱਸੀ ਹਜ਼ਾਰ ਦੀ ਵੱਛੀ ਦੇ ਦਾਂਗੇ। ਮੁੱਲ ਭਾਵੇਂ ਨੱਬੇ ਕਰਾ ਲਓ, ਭਾਵੇਂ ਲੱਖ ਕਰਾ ਲਓ, ਅੱਸੀ ਹਜ਼ਾਰ ਦੀ ਵੱਛੀ ਹਾਂ ਨਾ ਦੇ ਦਾਂਗੇ ਜੀ।
ਅੱਸੀ ਹਜ਼ਾਰ ਦੀ।
ਹਾਂਜੀ, ਅੱਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹੂੰ ਅੱਸੀ ਹਜ਼ਾਰ ਦੀ ਭਰਾਵੋ ਬਾਈ ਜਾਂਦਾ ਵੀ ਇਹ ਜਿਹੜੀ ਵੱਛੀ ਦਿੱਤੀ ਜਾਊਗੀ, ਵਹਿੜ ਦਿੱਤੀ ਜਾਊਗੀ ਅੱਸੀ ਹਜ਼ਾਰ ਦੀ। ਠੀਕ ਆ, ਚੰਗੇ ਵਜਨ ਵਜੂਦ ਵਾਲੀ ਆ। ਸੋ ਇੱਕ ਵਾਰੀ ਤੁਸੀਂ ਘਰ ਵਿਜ਼ਿਟ ਕਰਕੇ ਆਪਦੀ ਅੱਖੀ ਵੀ ਜ਼ਰੂਰ ਦੇਖ ਲਿਓ। ਠੀਕ ਆ ਜੀ। ਫੁੱਲ ਵੱਡੀ ਆ, ਹਵਾਨੇ ਦੀ ਕੁਆਲਿਟੀ ਚੰਗੀ ਆ, ਬਾਕੀ ਥਣ ਥੁਣ ਬੜਾ ਵਧੀਆ ਤੇ ਦੁੱਧ ਚੰਗੇ ਮਿਲਕ ਵਾਲੀ ਰਹੂਗੀ, ਇਹ ਆਸ ਕਰਦੇ ਹਾਂ ਆਪਾਂ ਅੱਗੇ। ਬਾਕੀ ਹਜੇ ਦੋ ਜੁਲਾਈ ਨੂੰ ਜਿਹੜੇ ਦਿਨ ਪੂਰੇ ਆ। ਠੀਕ ਆ। ਤੇ ਸੰਦੀਪ ਭਾਈ, ਇਸ ਤੋਂ ਅੱਗੇ ਆਜੋ।
ਇਸ ਤੋਂ ਅੱਗੇ ਸੈਕਿੰਡ ਨੰਬਰ ਤੇ ਜਿਹੜੀ ਇਹ ਵਹਿੜ ਆ।
ਇਹ ਵੀ ਡੱਬੀ ਵੱਛੀ ਸੰਧੂ ਸਾਹਿਬ, ਦੂਜੇ ਸੂਏ ਸੂਣਾ ਇਹਨੇ ਜੀ।
ਹਾਂ
ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਭਰਿਆ ਜੀ, ਐਰ ਕੀ ਵੀਹ ਤੋਂ ਬਾਹਰ ਹੀ ਚੱਲੂਗੀ ਇਹ ਵੀ।
ਠੀਕ, ਇਹ ਵੀ ਦੂਜਣ।
ਹਾਂਜੀ ਹਾਂਜੀ,
ਠੀਕ ਹੈ, ਸਤਾਰਾਂ ਅਠਾਰਾਂ ਪਹਿਲੇ ਸੂਏ।
ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਭਰਿਆ ਜੀ।
ਦਿਨ ਪੂਰੇ ਹੋ ਗਏ ਕਿ ਹੁੰਦੇ ਪਏ?
ਨਹੀਂ, ਇਹਨੇ ਸੰਧੂ ਸਾਹਿਬ ਅਜੇ ਪੰਜ ਛੇ ਦਿਨ ਲਏ ਨੇ ਜੀ।
ਪੰਜ ਛੇ ਦਿਨ।
ਹਾਂਜੀ,
ਲਓ ਜੀ, ਪੰਜ ਛੇ ਦਿਨ ਦੋਸਤੋ ਇਸ ਵਹਿੜ ਨੇ ਲੈ ਜਾਣੇ ਆ, ਠੀਕ ਆ।
ਬਾਕੀ ਚਵਾਈ ਚੁਈ ਬੜੀ ਚੱਪਣ ਤੱਪਣ ਬੜੀ ਚੰਗੀ ਸੰਧੂ ਸਾਹਿਬ।
ਤੇ ਦੂਜਾ ਸੂਆ ਤੇ ਆਹ ਫੇਸ ਕੁਆਲਿਟੀ ਬਿਲਕੁਲ, ਕੰਨ, ਮੂੰਹ, ਮੱਥਾ, ਬਾਡੀ ਸਟਰਕਚਰ, ਹਵਾਨਾ, ਥਣ ਥਣ ਪੇੜਾ ਦੋਸਤੋ ਖਾਸ ਤੌਰ ਤੇ ਜ਼ਿਕਰ ਕਰਦੇ ਨੇ ਮੱਝਾਂ ਦਾ ਥਣ ਆ, ਠੀਕ ਆ ਜੀ। ਤੇ ਇੱਕ ਨਾਰਮਲੀ ਮੁੱਠੀ ਦਾ ਥਣ ਆਪਾਂ, ਇਹ ਬਿਲਕੁਲ ਜਿਹੜਾ ਦੋਸਤੋ ਮੱਝਾਂ ਦਾ ਥਣ ਆ ਤੇ ਚੰਗਾ ਚੱਲੂਗੀ ਇਹ ਵੀ, ਮਤਲਬ ਕਿ ਕਿੰਨਾ ਪੰਦਰਾਂ ਤੋਂ ਪਲੱਸ ਹੀ, ਅਠਾਰਾਂ ਵੀਹ ਤੱਕ।
ਹਾਂਜੀ, ਵੀਹ ਕਿਲੋ ਦੁੱਧ ਕੱਢੂਗੀ ਸੰਧੂ ਸਾਹਿਬ, ਵੀਹ ਬਾਈ ਕਿਲੋ ਦੁੱਧ ਪਾਊਗੀ।
ਹੂੰ ਠੀਕ ਹੈ ਜੀ, ਵੀਹ ਬਾਈ ਲੀਟਰ ਵੀਰਾਂ ਦਾ ਵੀ ਦੁੱਧ ਪਾ ਦੂਗੀ।
ਹਾਂਜੀ ਹਾਂਜੀ ਹਾਂਜੀ
ਬਾਕੀ ਸਾਈਜ਼ ਅਗਲੇ ਥਣਾਂ ਦਾ ਇੱਕ ਜਿਹਾ ਜਿਹੜਾ ਦੋਸਤੋ, ਮਗਰਲੇ ਥਣਾਂ ਦਾ ਇੱਕੋ ਜਿਹਾ ਸਾਈਜ਼ ਹੈਗਾ, ਠੀਕ ਆ। ਤੇ ਥਣ ਪੂਰਾ ਟੌਰੀ ਆ ਵੈਸੇ। ਬਾਕੀ ਆਪਦੀ ਤਸੱਲੀ ਨਾਲ ਤਿੱਪ ਕੇ ਵੇਖੋ, ਤਸੱਲੀ ਕਰੋ, ਠੀਕ ਆ ਜੀ। ਉਸ ਤੋਂ ਬਾਅਦ ਤੁਸੀਂ ਆਪਦਾ ਜਿਹੜਾ ਇਹ ਵਹਿੜ ਲੈ ਕੇ ਜਾ ਸਕਦੇ ਹੋ। ਤੇ ਮੁੱਲ ਇਹਦਾ ਕਿੰਨਾ ਜੀ?
ਸੰਧੂ ਸਾਹਿਬ, ਹਾਂ ਨਾ ਇਹ ਛਪੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਛਪੰਜਾ ਦੀ।
ਹਾਂਜੀ, ਮੁੱਲ ਭਾਵੇਂ ਪੈਂਹਠ ਕਰਾ ਲਓ, ਭਾਵੇਂ ਸੱਤਰ ਕਰਾ ਲਓ, ਛਪੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹੂੰ ਠੀਕ ਹੈ ਜੀ।
ਹਾਂਜੀ
ਇਹ ਕ੍ਰੋਸ ਹੀ ਆ ਗਈ ਨਾ, ਕ੍ਰੋਸ ਆ ਗਈ।
ਹਾਂਜੀ, ਕ੍ਰੋਸ 'ਚ ਹੀ ਆਉਂਦੀ ਹੈ ਜੀ। ਗਰਮੀ ਗੁਰਮੀ ਨਹੀਂ ਬਣਾਉਣੀ ਸੰਧੂ ਸਾਹਿਬ ਇਹਨੇ। ਬਾਕੀ ਬਾਕੀ ਥਣ ਲੇਵਾ ਚੰਗਾ, ਚੱਡਾ ਚੁੱਡਾ ਚੰਗਾ ਵਾ, ਇਹ ਬਣੂ ਚੰਗੀ ਵੱਛੀ,
ਹੂੰ ਲਓ ਵੀ, ਠੀਕ ਆ, ਕ੍ਰੋਸ ਵਿੱਚ ਆ ਦੋਸਤੋ, ਠੀਕ ਆ। ਹਾਈਟ ਵੱਡੀਆਂ ਵਹਿੜਾਂ ਦੇ ਵਿੱਚ ਹੀ ਆਪਾਂ ਕਾਊਂਟ ਕਰ ਸਕਦੇ ਆ, ਠੀਕ ਆ।
ਪਲੀ ਜੁੜੀ ਵੀ ਚੰਗੀ ਹੈ ਜੀ,
ਪਲੀ ਪੁਲੀ ਵੀ ਚੰਗੀ ਆ, ਭਾਰੀ ਆ ਪੂਰੀ, ਵਜਨ ਵੁਜਨ ਵਾਲੀ ਆ। ਤੇ ਥਣ ਤੁਹਾਨੂੰ ਤਸੱਲੀ ਨਾਲ ਦਿਖਾਤਾ, ਥਣ ਦੀ ਕੋਈ ਸ਼ੱਕ ਨਹੀਂ ਹੈਗਾ, ਮੱਝਾਂ ਵਾਲਾ ਥਣ ਆ, ਵੀ ਉਹਦੇ ਵੱਲੋਂ ਕੋਈ ਡਾਊਟ ਨਾ ਵੀਰ ਰੱਖੇ ਵੀ ਕੋਈ ਛੋਟਾ ਜਿਹਾ ਥਣ ਆ। ਬਾਕੀ ਪਿੱਛੋਂ ਵੀ ਬਿਲਕੁਲ ਪੱਧਰ ਆ, ਆਹ ਵੇਖੋ ਜੀ, ਠੀਕ ਆ ਜੀ। ਹਵਾਨਾ ਵੀ ਬਿਲਕੁਲ ਪੱਧਰ ਆ, ਨਿੱਗਰ ਜਿਹਾ ਹਵਾਨਾ, ਹਜੇ ਕਿਸੇ ਤਰ੍ਹਾਂ ਦੀ ਕੋਈ ਭਾਲ ਜਾਂ ਕੋਈ ਐਕਸਟਰਾ ਕਿਸੇ ਕੋਈ ਨਜ਼ਰ ਨਹੀਂ ਆ ਰਹੀ, ਠੀਕ ਆ।
ਕੋਈ ਭਾਲ ਨਹੀਂ ਜੀ ਮਾਸਾ ਜੀ।
ਓਕੇ, ਆ ਜਾਓ ਵੀਰ ਸੰਦੀਪ, ਅਗਲੇ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵਹਿੜ ਆ ਜੀ।
ਹਾਂਜੀ, ਇਹ ਸੰਧੂ ਸਾਹਿਬ ਤੀਜਾ ਸੂਆ ਸੂਗੀ ਐਰਕੀ ਜੀ।
ਹਾਂ
ਦੂਜੇ ਸੂਏ ਦੁੱਧ ਨੇ ਬਾਈ ਤੇਈ ਕਿਲੋ ਪਾਇਆ ਜੀ, ਕਰਕੇ ਚੌਵੀ ਪੱਚੀ ਕਿਲੋ ਦੁੱਧ ਪਾਊਗੀ ਜੀ, ਤੇ ਅਜੇ ਕੋਈ ਲਗਭਗ ਪੰਜ ਛੇ ਦਿਨ ਇਹ ਵੀ ਲੈ ਜੂਗੀ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਪੰਜ ਛੇ ਦਿਨ ਵੀਰੋ ਸਮਾਂ ਲੈ ਜੂਗੀ ਤੇ ਸੂਆ ਦੂਜਾ ਵੀ ਸੂਣ ਜਾ ਰਹੀ ਆ।
ਤੀਜਾ ਤੀਜਾ ਜੀ, ਤੀਜਾ ਜੀ।
ਤੀਜਾ ਜੀ, ਦੂਜੇ ਸੂਏ ਕਿੰਨਾ ਦੁੱਧ ਸੀ?
ਦੂਜੇ ਸੂਏ ਬਾਈ ਤੇਈ ਕਿਲੋ ਦੁੱਧ ਪਾਇਆ ਜੀ।
ਠੀਕ ਹੈ ਜੀ, ਵੀਹ ਤੋਂ ਪਲੱਸ ਅਪਰੋਕਸੀਮੇਟਲੀ ਤੁਸੀਂ ਮੰਨ ਕੇ ਚੱਲੋ ਵੀ ਵੀਹ ਤੋਂ ਉੱਪਰ ਜਿਹੜਾ ਦੋਸਤੋ ਪਸ਼ੂ ਚੱਲਿਆ ਹੀ ਹੋਊਗਾ, ਜਿਹੋ ਜਿਹਾ ਹਵਾਨਾ, ਜਿਹੋ ਜਿਹੀ ਵਹਿੜ ਹੈਗੀ ਆ, ਵੱਡੀ ਆ, ਠੀਕ ਆ।
ਹਾਂਜੀ ਹਾਂਜੀ
ਤੇ ਵੀਹ ਤੋਂ ਪਲੱਸ ਵੀਰਾਂ ਦਾ ਵੀ ਤੇਈ ਕੁ ਕਿਲੋ ਜਿਹੜਾ ਦੁੱਧ ਆ ਦੂਜੇ ਸੂਬੇ 'ਚ ਪਾਇਆ। ਹੁਣ ਤੀਜਾ ਸੂਆ ਜਿਹੜਾ ਓਰੀਜਨਲ, ਚਲੋ ਦੱਸਿਆ ਵੀਰ ਨੇ ਵੀ ਤੀਜਾ ਸੂਆ ਹੈ, ਠੀਕ ਆ। ਤੇ ਫੇਸ ਕੁਆਲਿਟੀ, ਮੱਥਾ ਪੂਰਾ, ਬੋਡੀ ਸਟਰਕਚਰ ਜਿਹੜਾ ਤੁਹਾਡੇ ਸਾਹਮਣੇ ਆ। ਤੇ ਆਹ ਥਣ ਥੂਣਾ ਜੀ, ਠੀਕ ਆ, ਥਣ ਪੂਰੇ ਵਧੀਆ ਤੇ ਲੰਬਾ ਥਣ ਆ, ਬਿਲਕੁਲ ਹੱਥੀ ਚਵਾਈ ਵਾਲਾ ਥਣ ਆ ਦੋਸਤੋ।
ਜੇ ਕਿਸੇ ਵੈੜ ਦੇ ਉੱਨੀ ਕੀ ਕੋਈ ਫਰਕ ਹੋਇਆ, ਕੋਈ ਛੋਟਾ ਮੈਨੂੰ ਜਾਪਿਆ ਜਿਹੜਾ ਦੋਸਤੋ ਥਣ, ਉਹ ਆਪਾਂ ਦੱਸ ਦਾਂਗੇ ਵੀਡੀਓ ਦੇ ਵਿੱਚ, ਠੀਕ ਆ।
ਠੰਡੀ ਠੁੰਡੀ ਬਹੁਤ ਹੈ ਸੰਧੂ ਸਾਹਿਬ।
ਆਹ ਵੇਖੋ
ਅਜੇ ਢੇਲ ਢਾਲ ਬੜੀ ਅਜੇ ਲੈ ਜਾਣਾ ਨੇ, ਹਫਤੇ ਦੇ ਲਗਭਗ ਲੈ ਜਾਣਾ।
ਲਓ। ਸੰਦੀਪ ਸਿੰਘ, ਮੇਲਣਾ ਆਈਆਂ ਕਿੱਥੋਂ ਆ ਜੀ?
ਹਾਂਜੀ, ਇਹ ਸਾਰਾ ਮਾਲ ਹੀ ਬਾਹਰੋਂ ਲਿਆਂਦਾ ਜੀ।
ਇਹ ਮੇਲਣਾ ਆਈਆਂ ਕਿੱਥੋਂ ਆ? ਅੱਛਾ ਜੀ, ਬਾਹਰੋਂ ਤੋਰਾ ਫੇਰਾ ਬੜਾ ਦੂਰ ਦਾ ਤੁਹਾਡਾ ਵੀ, ਠੀਕ ਆ।
ਹਾਂਜੀ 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 ਹਾਂਜੀ
ਲੈ ਜੀ, ਬਾਕੀ ਜਿਹਦੇ ਜਿਹਦੇ ਹਿੱਸੇ ਆਈ ਦੋਸਤੋ ਚੀਜ਼, ਮੇਲਾ ਲੁੱਟਣ ਵਾਲੀ ਗੱਲਬਾਤ ਹੋਈ ਪਈ ਆ, ਮੇਲਾ ਲੁੱਟ ਲਿਓ, ਠੀਕ ਆ।
ਹਾਂਜੀ ਹਾਂਜੀ
ਰੇਟ ਭਾਅ ਪੜਤਾ ਆਪਦੇ ਹਿਸਾਬ ਨਾਲ ਵੀ ਕੋਈ ਵੀਰ ਲਗਾ ਸਕਦਾ, ਕੋਈ ਗੁੱਸਾ ਗਿਲਾ ਨਹੀਂਗਾ, ਪਰ ਚੀਜ਼ ਇੱਥੇ ਵੇਖ ਲਿਓ ਇੱਕ ਵਾਰੀ ਆ ਕੇ, ਉਹਦੇ ਬਰਾਬਰ ਦਾ ਜੇ ਮੁੱਲ ਹੋਇਆ ਤੇ ਆਪਦੀ ਖਰੀਦੋ ਫਰੋਖਤ ਜਿਹੜੀ ਕਰ ਸਕਦੇ ਹੋ। ਇਹਦਾ ਲੈਣ ਦੇਣ ਵੀਰ ਕਿੰਨਾ ਸੀਗਾ?
ਪਚਵੰਜਾ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ।
ਸੂਈ ਗਾਂ ਦੇ ਵੇਚਾਂਗੇ ਪੈਂਹਠ ਹਜ਼ਾਰ ਦੀ।
ਹਾਂ
ਹੁਣ ਜੇ ਕੋਈ ਵੀਰ ਭਰਾ ਸਾਂਭ ਲੂਗਾ ਦੋ ਚਾਰ ਦਿਨ ਤੇ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਉਹਨੂੰ ਜੀ।
ਹੂੰ ਪਚਵੰਜਾ ਹਜ਼ਾਰ ਦੀ ਜਿਹੜੀ ਆ ਦੋਸਤੋ ਅੱਜ ਲੈਣ ਦੇਣ ਵੀਰਾਂ ਦਾ ਵੀ ਅੱਜ ਜਿਹੜਾ ਕਰੂਗਾ ਵੀਰ ਪਚਵੰਜਾ ਹਜ਼ਾਰ, ਠੀਕ ਆ।
ਹਾਂਜੀ ਹਾਂਜੀ
ਬਾਕੀ ਥਣ ਥੁਣ ਜਿਹੜਾ ਤੁਸੀਂ ਆ ਵੇਖੋ, ਠੀਕ ਆ, ਤੇ ਕੋਈ ਸ਼ੱਕ ਹੀ ਨਹੀਂਗਾ ਥਣ ਥੁਣ ਦੇ ਵਿੱਚ, ਪੂਰਾ ਪਤਲਾ ਜਿਹਾ ਥਣ ਆ ਤੇ ਲੰਬਾਈ ਦੇ ਵਿੱਚ ਥਣ ਥੁਣ ਪੂਰਾ ਹੈਗਾ, ਠੀਕ ਆ। ਤੇ ਵਹਿੜ ਉੱਪਰੋਂ ਵੀ ਪੂਰੀ ਵਧੀਆ, ਦੋਦੀ ਵਾਲੀ ਵਹਿੜ ਆ, ਚਮਕ ਦਮਕ ਪੂਰੀ ਹੈ।
ਹਾਂ, ਚਮਕ ਚਮਕ ਚੰਗੀ ਹੈ।
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਰਸ਼ੀਅਨ ਟੈਂਕ ਵਿਖਾਉਣੇ, ਤੇ ਵਹਿੜ ਇਹ ਵੀ ਫੁੱਲ ਵੱਡੀ ਹੈ।
ਇਹ ਵੀ ਭਲਾ ਭੁਲਾ ਚਾਹੀ ਸੰਧੂ ਸਾਹਿਬ, ਬਾਕੀ ਥਣ ਥੁਣ ਚੰਗਾ ਇਹਦਾ ਵੀ।
ਲਓ ਜੀ, ਕੱਦ ਕਾਠ ਤਾਂ ਪੂਰਾ ਉੱਚਾ। ਸੂਆ ਕਿੰਨਵਾਂ?
ਹਾਂਜੀ ਹਾਂਜੀ ਤੀਜਾ ਸੂਆ ਜੀ ਸੰਧੂ ਸਾਹਿਬ।
ਤੀਜਾ ਸੂ ਗਈ ਇਹ? ਇਹ ਸੂ ਗਈ ਅਜੇ।
ਹਾਂਜੀ ਹਾਂਜੀ ਦੁੱਧ ਵੀਹ ਕਿਲੋ ਇਹਨਾਂ ਦੂਜੇ ਸੂਏ ਕੱਢਿਆ ਜੀ।
ਰੰਗ ਰੁੰਗ ਤਾਂ ਪੂਰਾ ਬ੍ਰਾਂਡ ਆ ਨਾ ਜੀ, ਵੱਖਰਾ ਜਿਹਾ ਯੂਨੀਕ ਜਿਹਾ ਰੰਗ ਆ ਵੀ ਸਾਰੇ ਕੰਬੀਨੇਸ਼ਨ ਦੇ ਵਿੱਚ ਵਾਈਟ ਆ, ਗਰੇ ਜਿਹਾ ਵੀ ਹੈਗਾ ਦੋਸਤੋ ਵਿੱਚ, ਬਲੈਕ ਦਾ ਵੀ ਹੈਗਾ ਕੰਟਰਾਸਟ ਜਿਹਾ, ਠੀਕ ਆ।
ਹਾਂਜੀ ਹਾਂਜੀ ਗਦਰੀਆਂ ਜੀ ਆ ਜਾਂਦੀ ਹੈ ਜੀ।
ਆ ਬਾਕੀ ਥਣ ਦੇ ਵਾ ਜਿਹੜਾ ਦੋਸਤੋ ਮੇਨ ਚੈੱਕ ਕਰਨ ਵਾਲਾ ਥਣ ਦੇ ਵਾ, ਤੁਸੀਂ ਆ ਕਰੋ ਤਸੱਲੀ ਦੇ ਨਾਲ ਚੈੱਕ। ਮੂੰਹ ਮੱਥਾ ਫੇਸ ਕੁਆਲਿਟੀ ਚੰਗੀ ਆ ਤੇ ਕੱਦ ਕਾਠ ਪੂਰਾ ਹੈਗਾ, ਠੀਕ ਆ ਜੀ। ਵੱਡੀ ਵੈੜ ਆ, ਕੱਦ ਕਾਠ ਦੀ ਪੂਰੀ ਆ। ਤੇ ਥੋੜਾ ਬਹੁਤਾ ਸਾਂਭ ਸੰਭਾਲ ਦੇ ਵਿੱਚ ਉਨੀ ਕੀ ਕਿਸੇ ਦਾ ਫਰਕ ਹੋ ਸਕਦਾ ਵੀ ਪਸ਼ੂ ਤੁਹਾਨੂੰ ਥੋੜਾ ਜਿਹਾ ਲਿੱਸਾ ਜ਼ਰੂਰ ਲੱਗੂਗਾ, ਠੀਕ ਆ। ਬਾਕੀ ਹਾਂ
ਅਜੇ ਪੱਠਾ ਡੱਕਾ ਨੇ ਸੰਧੂ ਸਾਹਿਬ ਸਵੇਰ ਦਾ ਪਾਇਆ। ਹਾਂਜੀ,
ਤੇ
ਬਾਕੀ ਥਣ ਥੁਣ ਆਵੇ ਚੰਗਾ, ਭਲਾ ਭੁਲਾ ਹੀ ਡੁੱਬੇ ਜੀ।
ਹਾਂ ਹਾਂ ਲਓ ਜੀ। ਤਾਂ ਸੰਦੀਪ ਵੀਰੇ ਦਿਨ ਇੱਕ ਘੱਟੋ ਘੱਟ ਲੈ ਜੂਗੇ ਕੋਈ ਪੰਜ ਚਾਰ ਦਿਨ?
ਲੈ ਨੇ ਸੰਧੂ ਸਾਹਿਬ ਇਹਨੇ।
ਲੈ ਜੂ ਪੰਜ ਚਾਰ ਦਿਨ।
ਹਾਂਜੀ ਹਾਂਜੀ
ਹੂੰ ਤੇ ਮੁੱਲ ਇਹਦਾ ਫਿਰ ਕੀ ਕਰ ਦਈਏ?
ਮੁੱਲ ਸੰਧੂ ਸਾਹਿਬ ਭਾਵੇਂ ਪਚਵੰਜਾ ਕਰਾ ਲਓ, ਹਾਂ ਨਾ ਹੀ ਤਰਤਾਲੀ ਹਜ਼ਾਰ ਦੀ ਵਛੀ ਦੇ ਦਾਂਗੇ ਵੀ।
ਤਰਤਾਲੀ ਹਜ਼ਾਰ ਦੇ।
ਤਰਤਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਠੀਕ ਆ, ਠੀਕ ਆ ਜੀ।
ਦੁੱਧ ਵੀਹ ਕਿਲੋ ਪਾਊਗੀ ਜੀ। ਹਾਂਜੀ,
ਹਾਂ ਨਾ ਜਿਹੜਾ ਦੋਸਤੋ ਤਰਤਾਲੀ ਹਜ਼ਾਰ ਆ, ਠੀਕ ਆ। ਤੇ ਬਾਈ ਇਹਦਾ ਵੀ ਦੁੱਧ ਇਹ ਵੀ ਵੀਹ ਕਿਲੋ ਪਾ ਦੂਗੀ। ਤੇ ਥਣ ਥੁਣ ਤੁਸੀਂ ਇਹ ਪੂਰਾ ਵੇਖ ਲਓ, ਠੀਕ ਆ ਜੀ। ਥਣ ਥੁਣ ਤਾਂ ਆ ਜਾਊਗਾ ਬਿਲਕੁਲ ਚਵਾ ਦੇ ਵਿੱਚ।
ਮੁੱਠੀ ਥਣ ਪੂਰਾ ਜੀ, ਪੂਰਾ ਪੂਰਾ ਚਵਾ ਜਾਂਦਾ ਸੰਧੂ ਸਾਹਿਬ, ਹੱਥ ਚ ਆਉਂਦਾ ਪੂਰਾ ਥਣ,
ਆਹ ਲਓ ਜੀ, ਆਹ ਲਓ ਜੀ। ਕੋਈ ਤਸੱਲੀ ਮੇਰਾ ਵੀਰ ਪੂਰਾ, ਕੋਈ ਸ਼ੱਕ ਨਾ ਕਰੇ ਕੋਈ। ਪੂਰੀ ਆਪਾਂ ਜਿਹੜੀ ਆ ਜਾਣਕਾਰੀ ਉਨੀ ਕੁ ਦੇ ਸਕਦੇ ਹਾਂ ਵੀ ਦੋਸਤੋ ਜਿਹੜਾ ਰਿਐਲਿਟੀ ਦੇ ਵਿੱਚ ਤੁਸੀਂ ਇੱਥੇ ਆ ਕੇ ਦੇਖੋ ਤੇ ਤੁਹਾਨੂੰ ਪ੍ਰੋਪਰ ਮਿਲੇ ਹੈ।
ਥਣ ਪੂਰਾ ਚਵਾਈ ਵਾਲਾ ਜੀ।
ਓਕੇ ਆ ਜੀ। ਤੇ ਮੁੱਲ ਵੀਰ ਨੇ ਦੱਸਤਾ, ਜੈਨੂਅਨ ਜਾਂ ਮੁੱਲ ਆ, ਜਾਇਜ਼ ਮੁੱਲ ਆ। ਬਾਕੀ ਆਹ ਜਿਹੜਾ ਮੂੰਹ ਮੱਥਾ ਫੇਸ ਇੱਕ ਵਾਰੀ ਵੇਖ ਲਓ।
ਠੀਕ ਆ ਸੰਦੀਪ ਭਾਈ, ਅੱਗੇ ਕਿਹੜਾ ਤੋਹਫਾ?
ਅੱਗੇ ਜਰਸੀ ਕ੍ਰੋਸ ਹੀ ਆ ਗਈ ਸੰਧੂ ਸਾਹਿਬ ਆਪਣੇ ਕੋਲ।
ਲਓ ਜੀ।
ਕੱਲ ਦੀ ਸੂਈ ਹੈ ਜੀ ਇਹ, ਦਸ ਕਿਲੋ ਬੋਲਾ ਤਿਆਰ ਹੋ ਸੰਧੂ ਸਾਹਿਬ ਇਹਦੇ ਥੱਲੇ।
ਹੂੰ ਕੱਲ ਦੀ ਸੂਈ ਥੱਲੇ ਦਸ ਕਿਲੋ ਬੌਲਾ।
ਹਾਂਜੀ, ਤਿਆਰ ਜੀ ਦਸ ਕਿਲੋ।
ਤੇ ਬੱਚਾ ਕੀ ਪਾਇਆ ਇਹਨੇ?
ਅੱਛਾ ਜੀ, ਇਹਦੇ ਮਗਰ
ਮਗਰ ਬੱਚਾ ਭਰਾਵੋ। ਸੂਆ ਦੂਜਾ ਨੇ?
ਦੂਜਾ ਦੂਜਾ ਜੀ।
ਦੂਜਾ ਸੂਆ, ਠੀਕ ਆ ਜੀ। ਕੱਲ ਹੀ ਸੂਈ ਆ, ਦਸ ਕਿਲੋ ਬੌਲੇ ਦੇ ਵਿੱਚ ਆ, ਕ੍ਰੋਸ ਜਰਸੀ ਆ, ਠੀਕ ਆ ਜੀ। ਥਣ ਚੱਡਾ ਬਿਲਕੁਲ ਤੁਸੀਂ ਵੇਖ ਲਓ। ਹਜੇ ਟਾਈਮ ਜਿਹੜਾ ਦੋਸਤੋ ਨੋਟ ਕਰ ਲਓ ਤੁਸੀਂ, ਸਾਢੇ ਕੁ ਬਾਰਾਂ, ਇੱਕ ਪੌਣੇ ਇੱਕ, ਇੱਕ ਵਜੇ ਦਾ ਸਮਾਂ ਹੈ, ਠੀਕ ਆ।
ਬੜੀ ਚਵਾਈ ਚੋਈ ਸੰਧੂ ਸਾਹਿਬ, ਚਵਾਈ ਬੜੀ ਚੰਗੀ ਆ।
ਮਾਰਨਿੰਗ ਚਵਾਈ ਕਰ ਕਰੀ ਹੈ ਜੀ?
ਹਾਂਜੀ ਹਾਂਜੀ, ਸਾਰੀ ਖਾਲੀ ਕੀਤੀ ਸੰਧੂ ਸਾਹਿਬ ਨੂੰ,
ਚਵਾਈ ਚੰਗੀ ਨਿਕਲੀ ਫਿਰ?
ਬਿਲਕੁਲ ਚੰਗੀ ਜੀ। ਠੰਡੀ ਠੰਡੀ ਬੜੀ ਆ ਸੰਧੂ ਸਾਹਿਬ, ਭਾਵੇਂ ਮੰਗਾ ਨਾ ਪਾਓ ਇਤਨਾ ਚੋਲਾ ਨੂੰ।
ਹੂੰ ਦਸ ਕਿਲੋ ਬੌਲਾ ਨੈਟ ਹੈ ਜੀ।
ਹਾਂਜੀ, ਨੈਟ ਜੀ, ਭਾਵੇਂ ਧਾਰ ਨਾ ਮਾਰੇ ਕੋਈ ਵੀਰ।
ਹੂੰ ਇਹਦਾ ਮੁੱਲ?
ਸੰਧੂ ਸਾਹਿਬ ਬਤਾਲੀ ਹਜ਼ਾਰ ਦੀ ਦੇ ਲਾਂਗੇ ਮੁੱਲ, ਪੰਤਾਲੀ ਹਜ਼ਾਰ ਬਤਾਲੀ ਦੀ ਹਾਂ ਨਾ ਹੀ ਦੇ ਦਾਂਗੇ ਜੀ।
ਹੂੰ ਬਤਾਲੀ ਹਜ਼ਾਰ ਦੀ।
ਹਾਂਜੀ,
ਹੂੰ ਠੀਕ ਆ ਜੀ। ਇਹ ਬਤਾਲੀ ਹਜ਼ਾਰ ਦੀ ਹੋ ਜੂ ਭਰਾਵੋ ਲਾਸਟ ਦੇ ਵਿੱਚ ਜਿਹੜੀ ਤੁਹਾਨੂੰ ਆਪਾਂ ਜਰਸੀ, ਠੀਕ ਆ, ਜਰਸੀ ਕ੍ਰੋਸ ਵਿਖਾਉਣ ਡਏ ਆ।
ਦੁੱਧ ਚੌਦਾਂ ਪੰਦਰਾਂ ਕਿਲੋ ਵੀ ਕੱਢੂਗੀ ਜੀ। ਹਾਂਜੀ ਹਾਂਜੀ।
ਤੇ ਠੀਕ ਆ, ਜਰਸੀ ਤੇ ਸਾਹੀਵਾਲ ਦਾ ਥੋੜਾ ਜਿਹਾ ਬੈਕ ਸਾਈਡ ਤੋਂ ਜਿਹੜਾ ਦੋਸਤੋ ਪੱਖ ਜਿਹੜਾ ਹੈਗਾ, ਠੀਕ ਆ। ਫਰੰਟ ਤੋਂ ਜਰਸੀ ਆ ਤੇ ਬੈਕ ਸਾਈਡ ਤੋਂ ਥੋੜਾ ਜਿਹਾ ਅੱਧੋ ਅੱਧ ਜਿਹੜਾ ਸਾਹੀਵਾਲ ਕ੍ਰੋਸ ਆ, ਠੀਕ ਆ। ਬੱਚਾ ਆ ਵਾਈਟ ਆ,
ਨਹੀਂ, ਦੂਜਾ ਜੀ ਆ ਥੱਲੇ ਬੈਠਾ।
ਉਹ ਨੀਚੇ ਲਾਲ ਬੈਠਾ ਜਿਹੜਾ ਆ ਆ
ਹਾਂਜੀ, ਨਹੀਂ ਜੀ, ਜਰਸੀ ਜੀ ਜੀ ਆਉਂਦਾ ਬੱਚਾ ਪੂਰਾ
ਆ ਦੇਖੋ ਜੀ, ਠੀਕ ਆ। ਆ ਬੱਚਾ ਹੈ ਥੱਲੇ, ਲਓ ਜੀ, ਨਾੜੂ ਲਾਲ ਆ ਬੱਚੇ ਦੇ, ਠੀਕ ਆ ਜੀ।
ਆ ਨਾੜੂ ਨਾਲ ਆ ਜੀ। ਹਾਂਜੀ, ਕੱਲ ਦੀ ਸੂਈ ਆ,
ਇਹ ਬੱਚਾ ਕੱਲ ਦੀ ਸੂਈ ਦੇ ਥੱਲੇ ਆ ਬੱਚਾ ਜਿਹੜਾ।
ਦਸ ਕਿਲੋ ਬੋਲਾ ਤਿਆਰ ਹੈ ਸੰਧੂ ਸਾਹਿਬ।
ਹੂੰ ਤੇ ਸੰਦੀਪ ਭਾਈ ਨੰਬਰ ਬੋਲੋ ਆਪਣੇ।
ਨੰਬਰ ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ।
ਹੂੰ ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸੰਦੀਪ ਸਿੰਘ ਭੁੱਲਰ ਡੇਅਰੀ ਫਾਰਮ ਸੁਰ ਸਿੰਘ, ਤੇ ਖਾਸ ਵਿਜ਼ਿਟ ਕਰ ਲਿਓ ਮੇਰਾ ਬਾਈ ਸੁਰ ਸਿੰਘ ਭੁੱਚਰ ਪਿੰਡ ਜਿਹੜਾ ਦੋਸਤੋ ਹੈਗਾ ਸੁਰ ਸਿੰਘ ਤੋਂ ਭੁੱਚਰਾਂ ਨੂੰ ਜਿਹੜੀ ਸੜਕ ਜਾਂਦੀ ਆ, ਉਸ ਸੜਕ ਦੇ ਉੱਪਰ ਬਾਈ ਸੰਦੀਪ ਸਿੰਘ ਦਾ ਘਰ ਹੈਗਾ। ਤੇ ਪਸ਼ੂ ਅੱਜ ਤੁਹਾਨੂੰ ਆਪਾਂ ਪੰਜ ਵਹਿੜਾਂ ਦਿਖਾਤੀਆਂ ਨੇ, ਠੀਕ ਹੈ ਜੀ। ਸੋ ਇੱਕ ਤੁਹਾਨੂੰ ਦੋਸਤੋ ਇਹ ਮੱਝ ਦਿਖਾਤੀ ਆ, ਫੁੱਲ ਹੈਵੀ ਬੋਡੀ ਵੇਟ ਦੀ, ਚੰਗੇ ਜਿਹੜੇ ਦੋਸਤੋ ਪਿਛੋਕੜ ਵਾਲੀ ਆ। ਬਾਕੀ ਅੱਗੇ ਨੈਕਸਟ ਆਪਾਂ ਦੇਖਾਂਗੇ ਕਿੱਦਾਂ ਦਾ ਮਿਲਕ ਰਹੂਗਾ ਉਹ। ਸੋ ਜਿਸ ਵੀਰ ਨੇ ਸੌਦਾ ਕਰਨਾ ਆਪਦੇ ਘਰ ਪਹੁੰਚ ਕੇ ਤਸੱਲੀ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।